ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੇ ਹੁਣ ਤੱਕ ਦਾ ਆਪਾਂ 10 ਸਾਲ ਦਾ ਮੋਦੀ ਸਾਹਿਬ ਦਾ ਰਿਕਾਰਡ ਦੇਖੀਏ ਤਾਂ ਸਭ ਤੋਂ ਵੱਡਾ ਝਟਕਾ ਜੋ ਲੱਗਿਆ ਹੈ ਨਰਿੰਦਰ ਮੋਦੀ ਨੂੰ, ਉਹ ਕੱਲ੍ਹ ਸੁਪਰੀਮ ਕੋਰਟ ਨੇ ਜੋ ਡਿਸੀਜਨ ਦਿੱਤਾ ਹੈ ਇਲੈਕਟੋਰਲ ਬੌਂਡ ਨੂੰ ਲੈ ਕੇ, ਤੇ ਇਹ ਐਡਾ ਵੱਡਾ ਝਟਕਾ ਜਾਂ ਇਹਦੇ ਵਿੱਚੋਂ 13 ਮਾਰਚ ਨੂੰ ਇੰਨਾ ਕੁਝ ਸਾਹਮਣੇ ਆ ਸਕਦਾ ਹੈ, ਜਦੋਂ ਜਿਹੜਾ ਹੈ ਕਿਹੜੀ ਪਾਰਟੀ ਨੂੰ ਕਿਹਨੇ ਕਿੰਨਾ ਪੈਸਾ ਦਿੱਤਾ ਹੈ, ਇਹ ਗੱਲ ਜਨਤਕ ਹੋਏਗੀ। ਇਹ ਤੇ ਆਪਾਂ ਗੱਲ ਕਰਦੇ ਹਾਂ। ਲੇਕਿਨ ਫਿਰ ਉਹੀ ਅਪੀਲ ਕਿ ਜਿਹੜੇ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਮੈਂ ਗੱਲ ਕਰ ਰਿਹਾ ਸੀ ਕਿ ਬਹੁਤ ਸਾਰੇ ਸੁਪਰੀਮ ਕੋਰਟ ਦੇ ਡਿਸੀਜਨ ਬਹੁਤ ਵੱਡਾ ਅਸਰ ਪਾਉਂਦੇ ਨੇ। ਜਿਵੇਂ ਇੱਕ ਵਾਰ ਇੰਦਰਾ ਗਾਂਧੀ ਤੇ ਇਲਾਹਾਬਾਦ ਹਾਈ ਕੋਰਟ ਦੇ ਡਿਸੀਜਨ ਨੇ ਅਸਰ ਪਾਇਆ ਸੀ, ਉਸੇ ਤਰ੍ਹਾਂ ਦਾ ਹੀ ਅਸਲ ਦੇ ਵਿੱਚ ਇਹ ਫੈਸਲਾ ਸੁਪਰੀਮ ਕੋਰਟ ਦਾ ਹੈ। ਇਹਦੇ ਵਿੱਚ ਨਰਿੰਦਰ ਮੋਦੀ ਜਾਂ ਮੋਦੀ ਸਰਕਾਰ ਬੁਰੀ ਤਰੀਕੇ ਨਾਲ ਉਹਨੂੰ ਝਟਕਾ ਲੱਗਿਆ। ਹਾਂ, ਬਸ ਇੰਨਾ ਕੁ ਫਾਇਦਾ ਹੈ ਕਿ ਹੁਣ ਕੋਈ ਜੈ ਪ੍ਰਕਾਸ਼ ਨਰਾਇਣ, ਕੋਈ ਰਾਜ ਨਰਾਇਣ ਜਾਂ ਆਪੋਜੀਸ਼ਨ ਦੇ ਵਿੱਚ ਜਿਵੇਂ ਮੁਰਾਰਜੀ ਦੇਸਾਈ ਵੱਡੇ ਲੀਡਰ ਨਹੀਂ ਹੈ। ਨਹੀਂ ਤਾਂ ਅੱਜ ਇਸ ਡਿਸੀਜਨ ਤੋਂ ਬਾਅਦ ਬਹੁਤ ਕੁਝ ਹੁੰਦਾ, ਜਾਂ ਐਂ ਕਹੀਏ ਕਿ ਉਸ ਤਰ੍ਹਾਂ ਦਾ ਮੀਡੀਆ ਨਹੀਂ, ਅੱਜ ਕੱਲ੍ਹ ਮੀਡੀਆ ਦੀ ਅੱਖ ਦੇ ਵਿੱਚ ਟੀਰ ਪਿਆ ਹੋਇਆ ਹੈ ਤੇ ਟੀਰਾ ਮੀਡੀਆ ਬਹੁਤ ਸਾਰੀਆਂ ਗੱਲਾਂ ਹਜ਼ਮ ਕਰ ਜਾਂਦਾ ਹੈ, ਲੋਕਾਂ ਤੱਕ ਲੈ ਕੇ ਨਹੀਂ ਆਉਂਦਾ। ਨਹੀਂ ਤਾਂ ਸੱਚੀ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਇਹ ਡਿਸੀਜਨ ਆਇਆ ਹੈ, ਇਹ ਬਹੁਤ ਵੱਡਾ ਘਪਲਾ, ਬਹੁਤ ਵੱਡਾ ਸਕੈਂਡਲ ਉਹਨੇ ਨੰਗਾ ਕੀਤਾ ਹੈ ਭਾਰਤੀ ਜਨਤਾ ਪਾਰਟੀ ਦਾ। ਪਹਿਲਾਂ ਤੁਸੀਂ ਇੰਨੀ ਕੁ ਗੱਲ ਸਮਝ ਲਵੋ ਕਿ ਇਹ ਮਸਲਾ ਤਾਂ 2017 ਦੇ ਵਿੱਚ ਜਦੋਂ ਭਾਰਤ ਦੇ ਵਿੱਤ ਮੰਤਰੀ ਉਹ ਪੰਜਾਬ ਦਾ ਜਿਹੜਾ ਦੋਹਤਾ ਕਹਾਉਂਦਾ ਸੀ ਅਰੁਣ ਜੇਤਲੀ, ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਟਰੱਕ ਭਰ ਕੇ ਨੋਟ ਭੇਜਦਾ ਸੀ, ਅੰਮ੍ਰਿਤਸਰ ਤੋਂ ਚੋਣ ਹਾਰਿਆ ਸੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਹਰਾਇਆ ਸੀ, ਉਹੀ ਅਰੁਣ ਜੇਤਲੀ ਜਿਹਨੂੰ ਨਵਜੋਤ ਸਿੰਘ ਸਿੱਧੂ ਆਪਣਾ ਗੁਰੂ ਕਹਿੰਦਾ ਹੈ, ਉਹਨੇ ਇਹ ਪ੍ਰਪੋਜ਼ਲ ਲਿਆਂਦੀ ਸੀ ਕਿ ਆਪਾਂ ਇਹਨੂੰ ਜਿਹੜਾ ਹੈ ਇੱਕ ਸਕੀਮ ਚਲਾਈਏ, ਚੋਣ ਬੌਂਡ ਪੰਜਾਬੀ 'ਚ ਜੇ ਕਹੀਏ, ਇਲੈਕਟੋਰਲ ਬੌਂਡ ਦੀ ਸਕੀਮ। ਇਸ ਸਕੀਮ ਦੇ ਰਾਹੀਂ ਸਟੇਟ ਬੈਂਕ ਆਫ ਇੰਡੀਆ ਤੋਂ ਕੋਈ ਵੀ ਬੰਦਾ 1000 ਤੋਂ ਲੈ ਕੇ, ਕੋਈ ਬੰਦਾ, ਕੋਈ ਜਿਹੜੀ ਇੰਡਸਟਰੀ 1000 ਤੋਂ ਲੈ ਕੇ 1 ਕਰੋੜ ਤੱਕ ਦੇ ਬੌਂਡ ਖਰੀਦ ਸਕਦਾ ਜਿੰਨਾ ਚਾਹੇ, ਤੇ ਉਹ ਫਿਰ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਦੇ ਸਕਦਾ ਹੈ। ਉਹਨੂੰ ਇਨਕਮ ਟੈਕਸ ਫਾਇਦਾ ਹੋਣਾ ਹੈ, ਲੇਕਿਨ ਇਹ ਗੱਲ ਉਹਨੂੰ ਫਾਇਦੇ ਵਾਲੀ ਇਹ ਹੋਣੀ ਹੈ ਕਿ ਇਹ ਸਾਰੀ ਗੱਲ ਗੁਪਤ ਰੱਖੀ ਜਾਊ, ਕਿਸੇ ਨੂੰ ਨਹੀਂ ਪਤਾ ਲੱਗੂਗੀ ਕਿ ਕਿਹਨੇ ਕਿੰਨਾ ਪੈਸਾ ਕਿਹੜੀ ਪਾਰਟੀ ਨੂੰ ਦਿੱਤਾ ਹੈ, ਕਿਸੇ ਨੂੰ ਨਹੀਂ ਪਤਾ ਲੱਗੂ। ਪਰ ਇੱਕ ਗੱਲ ਹੈ ਕਿ ਸੱਤਾਧਾਰੀ ਧਿਰ ਨੂੰ ਪਤਾ ਹੋਊ। ਉਹ ਕਿਵੇਂ ਪਤਾ? ਕਿਉਂਕਿ SBI ਨੂੰ ਪਤਾ, ਜਿੱਥੇ ਉਹਨਾਂ ਨੇ ਕੈਸ਼ ਕਰਾਉਣੇ ਨੇ ਉਹਨਾਂ ਨੂੰ ਪਤਾ ਹੈ, ਜਿਹੜੀ ਵਿਰੋਧੀਆਂ ਨੂੰ ਨਹੀਂ ਪਤਾ, BJP ਨੂੰ ਪਤਾ ਹੈ, ਐਂ ਕਹਿ ਲਈਏ ਆਪਾਂ ਵੀ ਕਿਹਨੇ ਕਿੰਨਾ ਪੈਸਾ ਦਿੱਤਾ ਹੈ। ਹੁਣ ਇਹ ਗੱਲ ਨੂੰ ਲੈ ਕੇ ਇਹ ਡਿਸੀਜਨ ਕਾਫੀ ਅਹਿਮੀਅਤ ਰੱਖਦਾ ਹੈ, ਜਿਹੜਾ 2 ਜਨਵਰੀ 18 ਨੂੰ ਲਾਂਚ ਹੋਈ ਸੀ ਸਕੀਮ ਉਹਦੇ 'ਚ ਕੀ ਕਹਿੰਦੀ ਹੈ ਜਿਹੜੀ ਪੰਜ ਮੈਂਬਰੀ ਸੰਵਿਧਾਨਕ ਬੈਂਚ ਜਿਹੜਾ ਸੁਪਰੀਮ ਕੋਰਟ ਦਾ, ਜਿਹਦੇ ਵਿੱਚ DY Chandrachud ਨੇ ਇਹ ਕਿਹਾ ਜਾਂ ਬੈਂਚ ਨੇ ਇਹ ਕਿਹਾ ਕਿ ਇਹ ਸਕੀਮ ਗੈਰ ਸੰਵਿਧਾਨਕ ਹੈ। ਕਿਉਂ ਗੈਰ ਸੰਵਿਧਾਨਕ ਹੈ? ਕਿਉਂਕਿ ਇਹ ਸੂਚਨਾ ਦੇ ਅਧਿਕਾਰ ਦਾ ਉਲੰਘਣ ਕਰਦੀ ਹੈ ਇਹ ਸਕੀਮ। ਇਹਦੇ ਰਾਹੀਂ ਸੂਚਨਾ ਦਾ ਅਧਿਕਾਰ ਦਾ ਉਲੰਘਣਾ ਹੁੰਦੀ ਹੈ। ਦੂਜੀ ਗੱਲ ਕਿ ਇਸ ਸਕੀਮ ਨਾਲ ਜੇ ਕੋਈ ਕਿਸੇ ਨੂੰ ਪੈਸਾ ਦਿੰਦਾ ਹੈ ਤਾਂ ਉਹਦੇ ਬਦਲੇ 'ਚ ਕੋਈ ਫਾਇਦਾ ਵੀ ਲੈ ਸਕਦਾ ਹੈ, ਇਹਦੀ ਸੰਭਾਵਨਾ ਪਈ ਹੈ। ਜਿਹੜਾ ਚੰਦੇ ਨੂੰ ਗੁਪਤ ਰੱਖਣ ਵਾਲਾ ਤਰਕ ਹੈ ਉਹ ਵੀ ਠੀਕ ਨਹੀਂ ਹੈ। ਇਹ ਗੱਲ ਬਿਲਕੁਲ ਸਾਹਮਣੇ ਆਈ। ਹੁਣ ਤੁਸੀਂ ਦੇਖੋ, ਇਹ ਚਾਰ ਬੰਦਿਆਂ ਨੇ ਵੈਸੇ ਤਾਂ ਕੀਤੀ, ਜਯਾ ਠਾਕੁਰ ਹੈ ਕਾਂਗਰਸ ਦੀ, ਉਹਨੇ ਇਹਦੇ ਵਿਰੁੱਧ ਪਟੀਸ਼ਨ ਪਾਈ, ਤੇ ਫਿਰ ADR ਹੈ, ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਜਾਂ CPIM ਜਾਂ ਇੱਕ NGO ਹੈ, ਚਾਰਾਂ ਨੇ ਪਾਈ। ਤੇ ਉਹਦੇ 'ਚ ਕਿਹਾ ਵੀ ਇਹ ਜਿਹੜਾ ਹੈ ਆਮ ਲੋਕਾਂ, ਵੋਟਰ ਨੂੰ ਤਾਂ ਪਤਾ ਹੀ ਨਹੀਂ, ਯਾਨੀ ਵੋਟਰ ਨਾਲ ਤਾਂ ਇੱਕ ਕਿਸਮ ਦਾ ਧੱਕਾ ਹੀ ਹੋ ਗਿਆ ਨਾ ਇਹ, ਕਿ ਕਿਹੜੀ ਪਾਰਟੀ ਕਿੰਨਾ ਦਿੰਦੀ ਹੈ, ਉਹ ਜਿਹੜਾ ਪੈਸਾ ਦਿੰਦੀ ਹੈ ਉਹਦੇ ਬਦਲੇ 'ਚ ਤੁਸੀਂ ਕੀ ਦਿੰਦੇ ਹੋ। ਇਹ ਸਾਰੀ ਗੱਲ ਸੁਪਰੀਮ ਕੋਰਟ ਦੇ ਬੈਂਚ ਨੇ ਸਰਬਸੰਮਤੀ ਨਾਲ ਫੈਸਲਾ ਕਰਕੇ ਦੱਸੀ ਹੈ।
ਸੁਪਰੀਮ ਕੋਰਟ ਕਹਿੰਦੀ ਹੈ ਕਿ ਇਹਦੇ ਨਾਲ ਤਾਂ ਲੋਕਾਂ ਦਾ ਜਿੱਥੇ ਉਲੰਘਣਾ ਹੋ ਰਹੀ ਹੈ ਸੂਚਨਾ ਦੇ ਅਧਿਕਾਰ ਦੀ, ਉੱਥੇ ਇਹਦੇ ਨਾਲ ਕਰਪਸ਼ਨ ਜਿਹੜੀ ਹੈ ਉਹਦੇ 'ਚ ਵੀ ਵਾਧਾ ਹੈ। ਹੁਣ ਇਸ ਗੱਲ ਤੇ ਜਦੋਂ ਅਸੀਂ ਇਸ ਗੱਲ ਨੂੰ ਦੇਖਾਂਗੇ, ਦੇਖੋ ਇੰਨਾ ਪੈਸਾ ਉਸ ਵੇਲੇ ਜਿਹੜਾ ਆਇਆ ਉਹ ਸਾਰਾ ਹੀ ਭਾਰਤੀ ਜਨਤਾ ਪਾਰਟੀ ਦੇ ਖਾਤੇ 'ਚ ਹੀ ਜਾਂਦਾ ਹੈ। ਬਹੁਤ ਘੱਟ ਹੈ, ਤੁਸੀਂ ਅੰਦਾਜ਼ਾ ਜਿਹਾ ਲਾ ਲਓ। ਜਿਵੇਂ ਜੇ 2018 ਤੋਂ ਲੈ ਕੇ ਜੇ ਆਪਾਂ ਦੇਖੀਏ, ਭਾਰਤੀ ਜਨਤਾ ਪਾਰਟੀ ਨੂੰ 6337 ਕਰੋੜ ਮਿਲਿਆ ਔਰ ਕਾਂਗਰਸ ਨੂੰ 1108 ਕਰੋੜ ਮਿਲਦਾ। ਜੇ ਆਪਾਂ ਈਅਰ ਵਾਈਜ਼ ਵੀ ਦੇਖ ਲਈਏ, ਉਦੋਂ ਤੋਂ ਜਦੋਂ ਤੋਂ ਇਹ ਸਕੀਮ ਚੱਲੀ, 18-19 ਦੇ ਵਿੱਚ ਭਾਰਤੀ ਜਨਤਾ ਪਾਰਟੀ 1450 ਕਰੋੜ ਮਿਲੇ, ਕਾਂਗਰਸ ਨੂੰ ਮਿਲੇ 538 ਕਰੋੜ। ਫਿਰ 19-20 ਦੇ ਵਿੱਚ ਕਾਂਗਰਸ ਦੇ ਫਿਰ ਹਾਲਾਤ ਖਰਾਬ ਹੋਏ, ਉਹਨਾਂ ਨੂੰ ਤਾਂ ਮਿਲੇ ਨੇ 318, ਭਾਰਤੀ ਜਨਤਾ ਪਾਰਟੀ ਨੂੰ 2555 ਕਰੋੜ। ਟੀਐਮਸੀ ਕਈ ਵਾਰੀ ਤਾਂ ਕਾਂਗਰਸ ਤੋਂ, ਜਾਣੀ 21-22 ਦੇ ਵਿੱਚ ਮਮਤਾ ਬੈਨਰਜੀ ਦੀ ਜਿਹੜੀ ਟੀਐਮਸੀ ਹੈ ਉਹ 528 ਕਰੋੜ ਲੈ ਗਈ, ਭਾਰਤੀ ਜਨਤਾ ਪਾਰਟੀ ਨੂੰ ਮਿਲੇ 1 ਕਰੋੜ 32, ਇਹਨੂੰ ਕਾਂਗਰਸ ਨੂੰ, ਰਾਹੁਲ ਗਾਂਧੀ ਵਾਲੀ ਕਾਂਗਰਸ ਨੂੰ 236 ਕਰੋੜ ਮਿਲੇ। ਮਤਲਬ ਕਿ ਇਹ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਸਭ ਤੋਂ ਵੱਧ ਚੰਦਾ ਲੈ ਰਹੀ ਸੀ। ਹੁਣ ਇਹ ਵੀ ਹੈ ਕਿ ਮੋਦੀ ਸਾਹਿਬ ਕੋਲ ਚੰਦਾ ਆਉਂਦਾ, ਦੱਸਣਾ ਕਿਸੇ ਨੂੰ ਨਹੀਂ, ਕਿੱਥੇ ਜਾਂਦਾ ਇਹ ਨਹੀਂ ਦੱਸਣਾ। ਤਾਂ ਹਾਲਾਤ ਤਾਂ ਫਿਰ ਇਹ ਬਣ ਗਏ। ਤੇ ਫਿਰ ਸਭ ਤੋਂ ਜ਼ਿਆਦਾ ਇਹਦੇ ਖਿਲਾਫ ਜਿਹੜੀ ਆਵਾਜ਼ ਉੱਠੀ, ਜਿਵੇਂ ਕਿਸਾਨ ਅੰਦੋਲਨ 'ਚ ਸਤਿਆਪਾਲ ਮਲਿਕ ਉਹਨਾਂ ਦਾ ਗਵਰਨਰ ਤਿੰਨ ਸਟੇਟ ਦਾ ਰਿਹਾ, ਤੇ ਇਹਦੇ 'ਚ ਉਠਾਈ ਸੁਬਰਾਮਨਿਅਨ ਸਵਾਮੀ, ਇਹਨਾਂ ਦਾ ਆਪਦਾ ਮੈਂਬਰ ਹੈ, ਭਾਰਤੀ ਜਨਤਾ ਪਾਰਟੀ ਦਾ ਮੈਂਬਰ ਹੈ, ਭਾਰਤੀ ਜਨਤਾ ਪਾਰਟੀ ਦਾ ਸਾਂਸਦ ਰਿਹਾ ਤੇ ਵਕੀਲ ਹੈ। ਉਹ ਤਾਂ ਇਹ ਵੀ ਮੰਗ ਕਰਦਾ, ਕਹਿੰਦੇ ਜਿਵੇਂ ਇੰਦਰਾ ਗਾਂਧੀ ਦਾ ਅਸਤੀਫਾ ਲਿਆ ਸੀ, ਮੋਦੀ ਨੂੰ ਅਸਤੀਫਾ ਦੇਣਾ ਚਾਹੀਦਾ ਇਹਦੇ 'ਚ। ਇਹ ਤਾਂ ਬਹੁਤ ਵੱਡਾ ਸਕੈਂਡਲ ਹੈ, ਇਹ ਤਾਂ ਭਾਰਤੀ ਜਨਤਾ ਪਾਰਟੀ ਨੂੰ ਆਉਂਦੀਆਂ ਚੋਣਾਂ 'ਚ ਜਿਹੜਾ ਹੈ ਹਰਾ ਸਕਦਾ, ਇਸ ਲੈਵਲ ਦਾ ਸਕੈਂਡਲ ਹੈ। ਦੇਖੋ, ਮੈਂ ਇਹ ਤਾਂ ਨਹੀਂ ਕਹਿੰਦਾ, ਸੁਬਰਾਮਨ ਸਵਾਮੀ ਦੀ ਮੈਂ ਇੰਟਰਵਿਊ ਸੁਣੀ ਹੈ, ਉਹ ਜੋ ਕਹਿ ਰਹੇ ਨੇ ਠੀਕ ਹੈ, ਉਹਨਾਂ ਦਾ ਇੱਕ ਆਪਣਾ ਸਟਾਈਲ ਹੈ ਤੇ ਉਹ ਹਮੇਸ਼ਾ ਹਵਾ ਤੋਂ ਉਲਟ ਵੀ ਰਿਹਾ ਹੈ, ਹਾਲਾਂਕਿ ਪਾਰਟੀ 'ਚ ਉਹੀ ਹੈ। ਜਦੋਂ ਇਹ ਸਾਰੇ ਗਾਲਾਂ ਕੱਢਦੇ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ, ਉਹ ਭਿੰਡਰਾਂਵਾਲੇ ਦੇ ਇੰਟਰਵਿਊ ਕਰਕੇ ਭਿੰਡਰਾਂਵਾਲੇ ਦੇ ਹੱਕ 'ਚ ਬੋਲਦਾ ਸੀ। ਤੋ ਉਹ ਜਿਹੜਾ ਸੁਬਰਾਮਨ ਸਵਾਮੀ ਕਹਿੰਦਾ, ਇਹ ਜਿਹੜਾ ਮੋਦੀ ਹੈ ਨਾ, ਇਹ ਕਰਪਸ਼ਨ ਦੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਉਲਝਿਆ ਹੈ, ਇਹਨੇ ਭਾਰਤੀ ਜਨਤਾ ਪਾਰਟੀ ਦਾ ਨੁਕਸਾਨ ਕਰਨਾ ਹੈ। ਪਤਾ ਨਹੀਂ ਨੁਕਸਾਨ ਕਰਨਾ ਜਾਂ ਨਹੀਂ ਕਰਨਾ, ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਸੁਪਰੀਮ ਕੋਰਟ ਨੇ ਸੱਚਮੁੱਚ ਹੀ ਬਹੁਤ ਵੱਡਾ ਝਟਕਾ ਦਿੱਤਾ ਹੈ ਤੇ ਲੱਗਦਾ ਹੈ ਡੀ ਵਾਈ ਚੰਦਰਚੂੜ, ਜਿਹੜੇ ਕਿ ਕੋਈ ਜ਼ਿਆਦਾ ਟਾਈਮ ਤਾਂ ਰਿਹਾ ਨਹੀਂ, ਪਰ ਜਿੰਨਾ ਚਿਰ ਉਹ ਹੈ ਭਾਰਤ ਦੇ ਲੋਕਾਂ ਨੂੰ ਨਿਆਂ ਵਿਵਸਥਾ ਤੇ ਥੋੜ੍ਹੀ ਬਹੁਤੀ ਆਸ ਜ਼ਰੂਰ ਬੱਝੀ ਹੋਈ ਹੈ ਕਿ ਸ਼ਾਇਦ ਜੇ ਕਿਤੇ ਹੋਰ ਨਿਆਂ ਨਹੀਂ ਮਿਲਦਾ ਤਾਂ ਨਿਆਂਪਾਲਿਕਾ ਤਾਂ, ਜੁਡੀਸ਼ਰੀ ਤਾਂ ਨਿਆਂ ਦੇਊਗੀ। ਇਹ ਜ਼ਰੂਰ ਉਹਨਾਂ ਨੇ ਅੱਜ ਦੇ ਇਸ ਡਿਸੀਜਨ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਇਹ ਗੱਲ ਜਗਾਈ ਹੈ। ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।